ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਇਸ ਵੇਲੇ ਸਭ ਤੋਂ ਵੱਧ ਚਰਚਾ ਲੁਧਿਆਣਾ ਪੱਛਮੀ ਵਿਖੇ ਹੋਣ ਵਾਲੀ ਉਪ ਚੋਣ ਨੂੰ ਲੈ ਕੇ ਹੈ। ਇਸ ਸੀਟ ਤੋਂ ਮਰਹੂਮ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਦੁਨੀਆ ਤੋਂ ਚਲੇ ਗਏ। ਦੁਨੀਆ ਤੇ ਜਾਣ ਤੋਂ ਬਾਅਦ ਉਹਨਾਂ ਦੀ ਸੀਟ ਹੈ ਜਿਹੜੀ ਉਹ ਖਾਲੀ ਹੋਈ। ਖਾਲੀ ਹੋਈ ਸੀਟ ਤੇ ਇਸ ਵੇਲੇ ਚੋਣ ਆ ਜਿਹੜੀ, ਉਸ ਸੀਟ ਤੇ ਪ੍ਰਚਾਰ ਆ ਜਿਹੜਾ ਉਹ ਖਤਮ ਹੋ ਗਿਆ। ਪ੍ਰਚਾਰ ਦੇ ਆਖਰੀ ਦਿਨ ਸਾਰੀਆਂ ਪਾਰਟੀਆਂ ਨੇ ਆਪੋ ਆਪਣੇ ਵੱਡੇ ਵੱਡੇ ਰੋਡ ਰੋਡ ਮਾਰਚ ਕੀਤੇ ਨੇ। ਸੜਕਾਂ ਦੇ ਉੱਤੇ ਜਨੂੰਨ ਨਾਲ ਸਾਰੀਆਂ ਪਾਰਟੀਆਂ, ਪ੍ਰਮੁੱਖ ਪਾਰਟੀਆਂ ਚਾਰੋਂ ਉਤਰੀਆਂ। ਚਾਰਾਂ ਪਾਰਟੀਆਂ ਨੇ ਇੱਕ ਦੂਜੇ ਤੋਂ ਵੱਧ ਕੇ ਆਪਣਾ ਲਾਮ ਲਸ਼ਕਰ ਲਿਜਾਣ ਦਾ, ਦਿਖਾਉਣ ਦਾ, ਲੋਕਾਂ ਨੂੰ ਭਰਮਾਉਣ ਦਾ ਯਤਨ ਕੀਤਾ ਹੈ। ਹੁਣ ਆਖਰੀ ਦਿਨ ਚੋਣ ਪ੍ਰਚਾਰ ਦਾ ਹੋਵੇ, ਆਮ ਆਦਮੀ ਪਾਰਟੀ ਦੇ ਅਤਿ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਰੋਡ ਮਾਰਚ ਵਿੱਚ ਸ਼ਾਮਲ ਨਾ ਹੋਣ, ਪ੍ਰਦਰਸ਼ ਪ੍ਰਦਰਸ਼ਨ ਵਿੱਚ, ਸ਼ੋਅ ਵਿੱਚ ਸ਼ਾਮਲ ਨਾ ਹੋਣ, ਇਹ ਬਹੁਤ ਚਰਚਾ ਦਾ ਵਿਸ਼ਾ ਹੈ। ਜਦ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਆਪਣੇ ਰੋਡ ਸ਼ੋਅ ਦੌਰਾਨ ਪੂਰੇ ਜੋਸ਼ੋ ਖਰੋਸ਼ ਨਾਲ ਸ਼ਾਮਲ ਹੁੰਦੇ ਨੇ। ਭਾਰਤੀ ਜਨਤਾ ਪਾਰਟੀ ਦੇ ਸਾਰੇ ਆਗੂ ਰਵਨੀਤ ਸਿੰਘ ਬਿੱਟੂ ਸਮੇਤ, ਅਰਵਿੰਦ ਖੰਨਾ ਜੀ ਸਮੇਤ ਸਾਰੇ ਉੱਚ ਆਗੂ ਪੂਰੇ ਜੋਸ਼ੋ ਖਰੋਸ਼ ਨਾਲ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੁੰਦੇ ਨੇ। ਕਾਂਗਰਸ ਪਾਰਟੀ ਦੇ ਆਗੂ ਚਰਨਜੀਤ ਸਿੰਘ ਚੰਨੀ, ਮਰਹੂਮ ਮੁੱਖ ਮੰਤਰੀ ਅਤੇ ਸਾਰੇ ਆਗੂ ਨੇ ਜਿਹੜੇ ਉਹਨਾਂ ਦੀ ਟੀਮ ਦੇ, ਉਹ ਵੀ ਰੋਡ ਸ਼ੋਅ ਦੇ ਵਿੱਚ ਆਪਣਾ ਪ੍ਰਭਾਵ ਛੱਡਦੇ ਨੇ। ਹੁਣ ਜਦੋਂ ਮੁੱਖ ਮੰਤਰੀ ਪੰਜਾਬ ਦੇ ਨਾ ਸ਼ਾਮਲ ਹੋਣ ਦੀ ਚਰਚਾ ਵੱਖ-ਵੱਖ ਚੈਨਲਾਂ ਦੇ ਉੱਤੇ ਹੋ ਰਹੀ ਹੈ, ਮੁੱਖ ਮੰਤਰੀ ਪੰਜਾਬ ਹੀ ਨਹੀਂ, ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਵੀ ਇਸ ਰੋਡ ਮਾਰਚ ਦੇ ਵਿੱਚ ਸ਼ਾਮਲ ਨਹੀਂ ਹੋ ਸਕੇ। ਕੀ ਕਾਰਨ ਹੋ ਸਕਦੇ ਨੇ? ਜੋ ਕੁਝ ਬਾਹਰ ਆਇਆ, ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਮੁੱਖ ਮੰਤਰੀ ਫਿਰ ਬਿਮਾਰ ਹੋ ਗਏ ਨੇ। ਉਹਨਾਂ ਕਾਮਨਾ ਵੀ ਕੀਤੀ ਸਿਹਤ ਦੀ, ਪਰੰਤੂ ਜਿਹੜੀ ਟਾਂਚ ਮੁੱਖ ਮੰਤਰੀ ਨੂੰ ਬਿਕਰਮ ਸਿੰਘ ਮਜੀਠੀਆ ਕਰਦੇ ਨੇ ਕਿ ਭਾਈ ਸਾਨੂੰ ਵੀ ਕੁਝ ਦੱਸੋ, ਸਾਡਾ ਵੀ ਮੁੱਖ ਮੰਤਰੀ ਆਖਰ ਪਰਦੇ ਪਿੱਛੇ ਹੈ ਕੀ? ਇਹ ਸਾਰਾ ਕੁਝ ਜਾਣਨ ਲਈ ਅਸੀਂ ਅੱਜ ਪੂਰਾ ਦਿਨ ਯਤਨ ਕੀਤਾ, ਪਰ ਪੱਲੇ ਕੁਝ ਨਹੀਂ ਪੈ ਰਿਹਾ। ਮੁੱਖ ਮੰਤਰੀ ਕਈ ਦਿਨਾਂ ਤੋਂ ਵਿਰੋਧੀ ਧਿਰਾਂ ਤੇ ਹਮਲਾਵਰ ਹੋ ਰਹੇ ਨੇ। ਨਾਲੋਂ ਨਾਲ ਇੱਕ ਚਰਚਾ ਦਿੱਲੀ ਵਾਲੀ ਟੀਮ ਦੇ ਖਿਲਾਫ ਵੀ ਜਿਹੜੀ ਅਗੇਂਸਟ ਜਾ ਰਹੀ ਸੀ ਪੱਛਮੀ ਦੇ ਵਿੱਚ, ਦਿੱਲੀ ਵਾਲਿਆਂ ਦੇ ਖਿਲਾਫ, ਹਾਈ ਕਮਾਂਡ ਦੇ ਖਿਲਾਫ ਕੋਈ ਕੁਝ ਕਹਿ ਰਿਹਾ ਸੀ, ਕੋਈ ਕੁਝ ਕਹਿ ਰਿਹਾ ਸੀ, ਕੋਈ ਕੁਝ ਕਹਿ ਰਿਹਾ ਸੀ, ਕੋਈ ਕੁਝ ਕਹਿ ਰਿਹਾ ਸੀ।
ਤੇ ਦਿੱਲੀ ਵਾਲੀ ਟੀਮ ਦੇ ਫਿਰ ਮਨਸ਼ੀ ਮਨੀਸ਼ ਸਿਸੋਦੀਆ ਜਿਹੜੇ ਇੱਥੇ ਇੰਚਾਰਜ ਨੇ, ਉਹ ਰੋਡ ਮਾਰਚ ਦੇ ਵਿੱਚ ਸ਼ਾਮਲ ਹੁੰਦੇ ਨੇ, ਅਮਨ ਅਰੋੜਾ ਜੀ ਰੋਡ ਮਾਰਚ ਦੇ ਵਿੱਚ ਸ਼ਾਮਲ ਹੁੰਦੇ ਨੇ, ਪਰੰਤੂ ਦੋ ਪ੍ਰਮੁੱਖ ਸ਼ਖਸੀਅਤਾਂ ਜਿਹੜੀਆਂ ਲੁਧਿਆਣਾ ਪੱਛਮੀ ਦੀ ਜਿੰਦ ਜਾਨ ਨੇ, ਉਹ ਸ਼ਾਮਲ ਨਹੀਂ ਹੋ ਸਕੀਆਂ। ਕਿਉਂ? ਇਹ ਬਹੁਤ ਵੱਡਾ ਸਵਾਲ ਹੈ ਜਿਹੜਾ ਇਸ ਵੇਲੇ ਬਣਿਆ ਹੋਇਆ। ਮੁੱਖ ਮੰਤਰੀ ਜੀ ਦੀ ਸਿਹਤ ਬਾਰੇ ਆਖਿਆ ਜਾਂਦਾ ਕਿ ਢਿੱਲੇ ਨੇ, ਉਹ ਹੋ ਸਕਦੇ ਨੇ ਕਿ ਉਹ ਢਿੱਲੇ ਹੋਣ ਜ਼ਰੂਰ। ਇਹ ਸਮਾਂ ਇਹ ਖਬਰ ਹੈ ਜਿਹੜੀ ਇਹ ਬਾਹਰ ਨਿਕਲ ਕੇ ਆਉਂਦੀ ਹੈ, ਪਰੰਤੂ ਅਰਵਿੰਦ ਕੇਜਰੀਵਾਲ ਸ਼ਾਮਲ ਕਿਉਂ ਨਹੀਂ ਹੋ ਰਹੇ? ਜਿਸ ਤਰ੍ਹਾਂ ਵੱਖ-ਵੱਖ ਚੈਨਲਾਂ ਦੇ ਉੱਤੇ ਇਹ ਗੱਲ ਫੈਲਾਈ ਜਾ ਰਹੀ ਹੈ, ਮੈਂ ਦੇਖ ਰਿਹਾ ਸੀ, ਲੋਕਨਾਥ ਚੈਨਲ ਸੁਣ ਰਿਹਾ ਸੀ, ਹੋਰ ਕਈ ਚੈਨਲਾਂ ਤੇ, ਕਿ ਮੁੱਖ ਮੰਤਰੀ ਤੇ ਦਿੱਲੀ ਦੀ ਟੀਮ ਦੇ ਵਿਚਕਾਰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕਥਿਤ ਤੌਰ ਤੇ ਤਣਾਅ ਜਿਹੜਾ, ਕਥਿਤ ਤੌਰ ਤੇ ਗੱਲਾਂ ਬਾਤਾਂ ਨੇ ਜਿਹੜੀਆਂ, ਆਪਾ ਵਿਰੋਧ ਜਿਹੜਾ ਉਹ ਕਿਤੇ ਨਾ ਕਿਤੇ ਅੰਦਰ ਖਾਤੇ ਹੈ ਜਿਹੜਾ ਇਹ ਚੱਲਿਆ ਆ ਰਿਹਾ ਹੈ। ਕਿਉਂ? ਕਿਉਂਕਿ ਤਿੰਨੋਂ ਵਿਰੋਧੀ ਪਾਰਟੀਆਂ ਨੇ ਦਿੱਲੀ ਤੋਂ ਹਾਰ ਕੇ ਆਏ ਹੋਏ ਲੋਕਾਂ ਦੇ ਖਿਲਾਫ ਜਿਹੜਾ ਮਾਹੌਲ ਲੁਧਿਆਣਾ ਪੱਛਮੀ ਦੇ ਵਿੱਚ ਸਿਰਜਿਆ, ਉਸ ਨੇ ਇੱਕ ਤਰ੍ਹਾਂ ਨਾਲ ਕਥਿਤ ਤੌਰ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਪਾਰਟੀ ਦੀ ਕੰਪੇਨ ਦਾ ਨੁਕਸਾਨ ਜ਼ਰੂਰ ਕੀਤਾ ਹੈ। ਇਹ ਗੱਲ ਕੋਈ ਮੰਨੇ ਜਾਂ ਨਾ ਮੰਨੇ। ਹੁਣ ਜਦੋਂ ਅਸੀਂ ਵੇਖ ਰਹੇ ਹਾਂ ਕਿ ਅਰਵਿੰਦ ਕੇਜਰੀਵਾਲ ਜੀ ਕਿਤੇ ਦੂਰ ਜਾਣ ਦੀ ਗੱਲ ਕਰਦੇ ਨੇ, ਗੁਜਰਾਤ ਜਾਣ ਦੀ, ਜਾਂ ਮੁੱਖ ਮੰਤਰੀ ਸਾਹਿਬ ਢਿੱਲੇ ਨੇ, ਪਰੰਤੂ ਐਸਾ ਨਹੀਂ ਕਿ ਮੁੱਖ ਮੰਤਰੀ ਸਾਹਿਬ ਜਾਂ ਅਰਵਿੰਦ ਕੇਜਰੀਵਾਲ ਇਸ ਸੀਟ ਨੂੰ ਵਿਚਾਲੇ ਛੱਡ ਕੇ ਚਲੇ ਜਾਣ ਤੇ ਛੱਡ ਕੇ ਉਸ ਵੇਲੇ ਜਾਣ ਜਦੋਂ ਐਨ ਚਰਮ ਸੀਮਾ ਤੇ ਚੋਣ ਪ੍ਰਚਾਰ ਪੁੱਜਾ ਹੋਵੇ ਤੇ ਉਹਦੇ ਬੰਦ ਹੋਣ ਦਾ ਸਮਾਂ ਨੇੜੇ ਆ ਗਿਆ ਹੋਵੇ। ਸੋਚਣ ਵਾਲੀ ਗੱਲ ਹੈ। ਮੁੱਖ ਮੰਤਰੀ ਹਮਲਾਵਰ ਨੇ ਵਿਰੋਧੀ ਧਿਰਾਂ ਤੇ, ਮੁੱਖ ਮੰਤਰੀ ਸੱਤਾਧਾਰੀ ਧਿਰ ਦਾ ਬਹੁਤ ਵੱਡਾ ਪੱਖ ਪੂਰਦੇ ਨੇ, ਮੁੱਖ ਮੰਤਰੀ ਭਗਵੰਤ ਮਾਨ ਸਟਾਰ ਪ੍ਰਚਾਰਕ ਬਣੇ ਹੋਏ ਨੇ, ਪਰ ਅਚਾਨਕ ਬਿਮਾਰ ਹੋ ਗਏ ਤੇ ਪਾਰਟੀ ਦੀ ਇੱਕ ਤਰ੍ਹਾਂ ਨਾਲ ਚੋਣ ਮਸ਼ਾ ਚੋਣ ਪ੍ਰਚਾਰ ਮੁਹਿੰਮ ਵਿਖੜੇ ਪੈਂਡੇ ਤੇ ਪਈ ਹੋਈ ਨਜ਼ਰ ਆ ਰਹੀ ਹੈ। ਭਾਵੇਂ ਅਮਨ ਅਰੋੜਾ ਪੰਜਾਬ ਦੇ ਹੋਣਹਾਰ ਮਿਨਿਸਟਰ ਨੇ ਤੇ ਸੰਜੀਵ ਜੀ ਲੱਗੇ ਹੋਏ ਨੇ, ਸਾਰੀਆਂ ਪਾਰਟੀਆਂ, ਸਾਰੇ ਆਗੂ ਪਾਰਟੀ ਦੇ ਲੱਗੇ ਹੋਏ ਨੇ, ਪਰ ਜਿੰਨੀ ਚਰਚਾ ਇਹਨਾਂ ਦੋ ਬੰਦਿਆਂ ਦੇ ਗੈਰ ਹਾਜ਼ਰ ਹੋਣ ਦੀ ਹੋਈ ਆ, ਉਹ ਪੂਰੀ ਚੋਣ ਮੁਹਿੰਮ ਨੂੰ ਸਵਾਲਾਂ ਦੇ ਘੇਰੇ ਵਿੱਚ ਲਿਆ ਕੇ ਖੜਾ ਕਰ ਦਿੰਦੀ ਹੈ। ਆਮ ਆਦਮੀ ਪਾਰਟੀ ਤੋਂ ਇਲਾਵਾ ਭਾਰਤੀ ਜਨਤਾ ਪਾਰਟੀ ਦੇ ਹਰ ਆਗੂ ਨੇ ਦਿੱਲੀ ਵਾਲਿਆਂ ਦੇ ਖਿਲਾਫ, ਸ਼੍ਰੋਮਣੀ ਅਕਾਲੀ ਦਲ ਦੇ ਹਰ ਆਗੂ ਨੇ ਦਿੱਲੀ ਵਾਲਿਆਂ ਦੇ ਖਿਲਾਫ, ਕਾਂਗਰਸ ਦੇ ਹਰ ਆਗੂ ਨੇ ਦਿੱਲੀ ਵਾਲਿਆਂ ਦੇ ਖਿਲਾਫ, ਆਖੇ ਦਿੱਲੀ ਤੋਂ ਹਾਰ ਕੇ ਆਏ ਤੇ ਪੰਜਾਬ ਵਿੱਚ ਪੰਜਾਬ ਨੂੰ ਇਉਂ ਕਰਨ ਦਾ ਯਤਨ ਕਰ ਰਹੇ ਨੇ, ਮੁੱਖ ਮੰਤਰੀ ਨੂੰ ਇਉਂ ਕਰਨ ਦਾ ਯਤਨ, ਕਿਤੇ ਕੋਈ ਤਣਾਅ ਵਾਲੀ ਗੱਲ ਤਾਂ ਨਹੀਂ ਪਰਦੇ ਪਿੱਛੇ? ਇਹ ਜ਼ਰੂਰ ਬਹੁਤ ਵੱਡਾ ਸਵਾਲ ਬਣਿਆ ਹੈ। ਅਸੀਂ ਕਹਿੰਦੇ ਹਾਂ ਕਿ ਨਾ ਹੋਵੇ, ਪਰ ਸਿਆਸਤ ਦੇ ਵਿੱਚ ਬਹੁਤ ਕੁਝ ਅਜਿਹਾ ਵਾਪਰ ਜਾਂਦਾ ਹੈ ਜਿਹੜਾ ਛੁਪਾਇਆ ਨਹੀਂ ਜਾ ਸਕਦਾ।
ਭਗਵੰਤ ਮਾਨ ਹੋਰਾਂ ਦੀ ਸਿਹਤ ਨਾਸਾਜ਼ ਹੈ, ਪਰ ਅਰਵਿੰਦ ਕੇਜਰੀਵਾਲ ਜੀ ਆਖਰੀ ਟਾਈਮ ਕਿਉਂ ਛੱਡ ਕੇ ਚਲੇ ਗਏ? ਇਹ ਬਹੁਤ ਵੱਡਾ ਸਵਾਲ ਹੈ ਤੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀਆਂ ਇਸ ਵੇਲੇ ਲੁਧਿਆਣਾ ਚੋਣ ਪ੍ਰਚਾਰ ਪੱਛਮੀ ਦੀ ਇਲੈਕਸ਼ਨ ਦੇ ਵਿੱਚ ਇਸ ਵੇਲੇ ਹੋ ਰਿਹਾ ਹੈ। ਤੇ ਅੱਜ ਕਿਉਂਕਿ ਚੋਣ ਪ੍ਰਚਾਰ ਖਤਮ ਹੋ ਚੁੱਕਾ ਹੈ ਤੇ ਅੱਜ ਤੋਂ ਬਾਅਦ ਇੱਕ ਦਿਨ ਬਾਕੀ ਹੈ। ਅੱਜ ਅਠਾਰਾਂ ਤਰੀਕ ਹੈ, ਉੱਨੀ ਤਰੀਕ ਨੂੰ ਇਲੈਕਸ਼ਨ ਹੋਣੀ ਹੈ ਤੇ ਇਲੈਕਸ਼ਨ ਦੇ ਐਨ ਸਮੇਂ ਇਹ ਗੱਲ ਚਰਚਾ ਦਾ ਵਿਸ਼ਾ ਹੋ ਜਾਵੇ ਕਿ ਪਾਰਟੀ ਦੇ ਦੋ ਸਟਾਰ ਪ੍ਰਚਾਰਕ ਹੈ ਨਹੀਂ, ਪਾਰਟੀ ਦੇ ਸੁਪਰੀਮੋ ਹੈ ਨਹੀਂ ਤੇ ਪੰਜਾਬ ਦੇ ਮੁੱਖ ਮੰਤਰੀ ਹੈ ਨਹੀਂ, ਇਹ ਤਾਂ ਬਹੁਤ ਵੱਡਾ ਸਵਾਲ ਹੈ। ਕੀ ਹੈ ਪਰਦੇ ਪਿੱਛੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਉਂਝ ਲੜਾਈ ਹੈ ਜਿਹੜੀ ਉਹ ਤਿੰਨ ਧਿਰਾਂ ਦੇ ਵਿੱਚ, ਚਾਰ ਧਿਰਾਂ ਦੇ ਵਿੱਚ ਬਣੀ ਹੋਈ ਹੈ। ਸਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲੇ ਸ਼੍ਰੋਮਣੀ ਅਕਾਲੀ ਦਲ ਨੇ ਜੰਮ ਕੇ ਚੋਣ ਪ੍ਰਚਾਰ ਕੀਤਾ ਹੈ ਤੇ ਬਹੁਤ ਵਿਧੀਵਤ ਤਰੀਕੇ ਨਾਲ ਇਲੈਕਸ਼ਨ ਲੜੀ ਹੈ। ਨਤੀਜਾ ਜੋ ਵੀ ਹੋਵੇ, ਵੋਟਾਂ ਜੋ ਵੀ ਹੋਣ। ਭਾਰਤੀ ਜਨਤਾ ਪਾਰਟੀ ਦੀ ਸਾਇਲੈਂਟ ਚੋਣ ਮੁਹਿੰਮ ਸੀ ਤੇ ਉਹਨਾਂ ਦੇ ਆਪਣੀ ਆਈਡੀਓਲੋਜੀ ਮੁਤਾਬਕ ਚੋਣ ਮੁਹਿੰਮ ਲੜੀ ਹੈ, ਚੋਣ ਮੁਹਿੰਮ ਹੰਢਾਈ ਹੈ ਪੂਰੀ, ਬਹੁਤ ਜ਼ਬਰਦਸਤ ਤਰੀਕੇ ਨਾਲ ਲੋਕਾਂ ਤੱਕ ਪਹੁੰਚ ਕੀਤੀ ਹੈ। ਨਤੀਜਾ ਕੁਝ ਵੀ ਹੋਵੇ ਇਹ ਗੱਲ ਅਲੱਗ ਹੈ, ਪਰ ਭਾਰਤੀ ਜਨਤਾ ਪਾਰਟੀ ਨੇ ਬਹੁਤ ਹਮਲਾਵਰ ਤਰੀਕੇ ਨਾਲ ਸਾਇਲੈਂਟ ਚੋਣ ਮੁਹਿੰਮ ਜਿਹੜੀ ਉਹ ਲੜੀ ਹੈ। ਭਾਰਤੀ ਜਨਤਾ ਪਾਰਟੀ ਤੋਂ ਇਲਾਵਾ ਕਾਂਗਰਸ ਪਾਰਟੀ ਨੇ ਬਹੁਤ ਜ਼ਬਰਦਸਤ ਤਰੀਕੇ ਨਾਲ ਚੋਣ ਲੜੀ ਹੈ ਤੇ ਆਸ਼ੂ ਨਿੱਜੀ ਤੌਰ ਤੇ ਮੋਟਰਸਾਈਕਲ ਤੇ ਘੁੰਮਦੇ ਵੀ ਦੇਖੇ ਗਏ ਨੇ, ਜਦਕਿ ਵੱਡੇ ਵੱਡੇ ਰੋਡ ਸ਼ੋਅ ਹੋ ਰਹੇ ਸੀ। ਬਹੁਤ ਇੱਕ ਵਿਧੀਵਤ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਹਰ ਹਰ ਬੰਦੇ ਤੱਕ ਪਹੁੰਚ ਕਰਨ ਦੇ ਯਤਨ ਨੇ ਜਿਹੜੇ ਉਹ ਕੀਤੇ ਗਏ ਨੇ। ਆਮ ਆਦਮੀ ਪਾਰਟੀ ਤੇ ਜੋ ਸੱਤਾਧਾਰੀ ਪਾਰਟੀ ਆ, ਉਹਦਾ ਤਾਂ ਕਹਿਣਾ ਕੀ ਆ, ਉਹਨਾਂ ਦਾ ਪੂਰਾ ਤਾਣ ਇਸ ਇਲੈਕਸ਼ਨ ਦੇ ਵਿੱਚ ਲਾਇਆ। ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਸੰਜੀਵ ਅਰੋੜਾ ਜੀ ਨੂੰ ਜਿੱਤਦੇ ਹੀ ਮਿਨਿਸਟਰ ਬਣਾ ਦਿੱਤਾ ਜਾਵੇਗਾ। ਸੋ ਨਤੀਜਾ ਜੋ ਵੀ ਹੋਵੇ, ਇੱਕ ਦਿਨ ਬਾਕੀ ਹੈ ਵੋਟਾਂ ਪੈਣ 'ਚ। ਅੱਜ ਅਠਾਰਾਂ ਤਰੀਕ ਹੈ, ਉੱਨੀ ਨੂੰ ਇਲੈਕਸ਼ਨ ਹੋ ਜਾਣੀ ਹੈ ਤੇ ਉੱਨੀ ਨੂੰ ਇਲੈਕਸ਼ਨ ਤੋਂ ਬਾਅਦ ਤੇਈ ਤਰੀਕ ਨੂੰ ਨਤੀਜਾ ਜਿਹੜਾ ਉਹ ਸਾਰਿਆਂ ਦੇ ਸਾਹਮਣੇ ਆ ਜਾਣਾ। ਫਿਲਹਾਲ ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।